ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼੍ਰੀ ਨਾਨਕਮਤਾ ਸਾਹਿਬ ਪਹੁੰਚੇ ਹੋਏ ਹਾਂ। ਅੱਜ ਇੱਥੇ ਮੇਲੇ ਦਾ ਸ਼ੁਭ ਆਰੰਭ ਕੀਤਾ ਜਾਏਗਾ, ਉਦਘਾਟਨ ਕੀਤਾ ਜਾਏਗਾ। ਸਾਹਮਣੇ ਤੁਸੀਂ ਵੇਖ ਸਕਦੇ ਹੋ ਕਿ ਮੇਲਾ ਪੂਰਾ ਸੈਟਅਪ ਮੇਲੇ ਦਾ ਪੂਰਾ ਲੱਗ ਚੁੱਕਾ ਵਾ, ਝੂਲੇ ਵਗੈਰਾ ਲੱਗ ਚੁੱਕੇ ਨੇ, ਆਪਣੀਆਂ ਦੁਕਾਨਾਂ ਵੀ ਲਾ ਲਈਆਂ ਨੇ। ਹਰ ਅ, ਪਾਸੇ ਅ, ਦੁਕਾਨਾਂ ਆਪ ਜੀ ਨੂੰ ਨਜ਼ਰ ਆ ਰਹੀਆਂ ਹੋਣਗੀਆਂ ਔਰ ਸੰਗਤਾਂ ਵੀ ਦੂਰੋਂ ਦੂਰੋਂ ਤੋਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਅੱਜ ਇਹਦਾ ਉਦਘਾਟਨ ਕੀਤਾ ਜਾਏਗਾ। ਪ੍ਰਧਾਨ ਸਾਹਿਬ ਆਉਣਗੇ, ਸੈਕਟਰੀ ਸਾਹਿਬ ਹੋਣਗੇ ਤੇ ਹੋਰ ਵੀ ਕਮੇਟੀ ਮੈਂਬਰ ਹੋਣਗੇ, ਉਹਨਾਂ ਨਾਲ ਵੀ ਗੱਲਬਾਤ ਕਰਕੇ ਆਪ ਜੀ ਨੂੰ ਅਸੀਂ ਦੱਸਦੇ ਹਾਂ। ਉਦਘਾਟਨ ਕੀਤਾ ਜਾ ਰਿਹਾ ਬਾਬਾ ਰਵਿੰਦਰ ਸਿੰਘ ਜੀ ਰਵੀ, ਸਰਦਾਰ ਜੋਗਿੰਦਰ ਸਿੰਘ ਜੀ ਸੰਧੂ ਸਾਹਿਬ, ਸਰਦਾਰ ਅਮਰਜੀਤ ਸਿੰਘ ਜੀ ਬੋਪਾਰਾਏ, ਬਾਬਾ ਰਵਿੰਦਰ ਸਿੰਘ ਜੀ ਦੁਆਰਾ ਮੇਲੇ ਦਾ ਉਦਘਾਟਨ ਕੀਤਾ ਜਾ ਰਿਹਾ। ਸੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਅਸੀਂ ਦੀਪਾਵਲੀ, ਜਿਹੜਾ ਸਾਡਾ ਬੰਦੀ ਛੋੜ ਦਿਵਸ ਹੈ, ਉਹਦੀ ਸਾਰੀ ਸੰਗਤ ਨੂੰ ਵਧਾਈ ਦੇ ਰਹੇ ਹਾਂ ਔਰ ਧੰਨਵਾਦ ਕਰਦੇ ਹਾਂ ਗੁਰੂ ਮਹਾਰਾਜ ਦਾ, ਜਿਨ੍ਹਾਂ ਸਦਕੇ ਮੇਲੇ ਦਾ ਸਾਰਾ ਹੁਣ ਤੀਕਰ ਦਾ ਕੰਮ ਜਿਹੜਾ ਹੈ ਬਹੁਤ ਚੜ੍ਹਦੀ ਕਲਾ ਨਾਲ ਚੱਲਿਆ। ਤਾਂ ਅਸੀਂ ਉਮੀਦ ਰੱਖਦੇ ਹਾਂ ਗੁਰੂ ਮਹਾਰਾਜ ਦੀ ਮਿਹਰ ਰਹੇਗੀ ਕਿ ਅੱਗੇ ਵੀ ਸਾਡਾ ਮੇਲਾ ਜਿਹੜਾ ਚੜ੍ਹਦੀ ਕਲਾ 'ਚ ਹੀ ਰਹੇਗਾ।
ਪ੍ਰਧਾ- ਪ੍ਰਧਾਨ ਜੀ, ਪਹਿਲਾਂ ਲ- ਜਿਹੜੇ ਮੇਲੇ ਵਿੱਚ ਦੁਕਾਨਾਂ ਲਾਉਂਦੇ ਸੀ, ਉਹਨਾਂ ਨੂੰ ਠੇਕੇਦਾਰਾਂ ਤੋਂ ਬੜੀ ਪਰੇਸ਼ਾਨੀ ਹੁੰਦੀ ਸੀ। ਐਰਕਾਂ ਦੀ ਬਹੁਤ ਹੀ ਸਰਾਹਨੀਯ ਕੰਮ ਇਹਨਾਂ ਵਾਸਤੇ ਕੀਤਾ ਗਿਆ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਰੀ ਜ਼ਿੰਮੇਵਾਰੀ ਖੁਦ ਲਈ ਆ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ, ਇਹ ਸਾਡੀ ਕਮੇਟੀ ਦਾ ਉਪਰਾਲਾ ਹੈ ਔਰ ਸਾਡੇ ਜਿਹੜਾ ਸੰਗਤ ਅ, ਸੰਗਤ ਦਾ ਵੀ ਸੀ ਤੇ ਔਰ ਸਟਾਫ ਦੀ ਵੀ ਸਲਾਹ ਹੈ ਵਿੱਚ। ਸਾਰਿਆਂ ਦੀ ਸਲਾਹ ਨਾਲ ਅਸੀਂ ਇਹ ਸ਼ੁਰੂ ਕੀਤਾ ਕੰਮ ਤੇ ਸਾਡੇ ਵਾਸਤੇ ਥੋੜ੍ਹੀ ਚੁਣੌਤੀ ਤਾਂ ਹੈਗੀ ਹੈ, ਸਾਨੂੰ ਦਿੱਕਤਾਂ ਵੀ ਆ ਰਹੀਆਂ ਨੇ ਬੜੀਆਂ, ਲੇਕਿਨ ਗੁਰੂ ਮਹਾਰਾਜ ਦੀ ਮਿਹਰ ਹੈ, ਅਸੀਂ ਸੋਚਦੇ ਹਾਂ ਕਿ ਚੜ੍ਹਦੀ ਕਲਾ 'ਚ ਕੰਮ ਚੱਲਦਾ ਪਿਆ ਸਾਰਾ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂ।
ਸੈਕਟਰੀ ਸਾਹਿਬ, ਇਸ ਵਾਰ ਬਹੁਤ ਸੰਗਤਾਂ ਪਹੁੰਚ ਰਹੀਆਂ ਨੇ ਹੁੰਮ ਹੁਮਾ ਕੇ। ਮੇਲੇ ਦੀ ਸ਼ੁਰੂਆਤ ਅੱਜ ਹੋਈ ਆ, ਪਰ ਸੰਗਤਾਂ ਪਹਿਲੋਂ ਤੋਂ ਹੀ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ 'ਚ ਪਹੁੰਚੀਆਂ ਹੋਈਆਂ ਨੇ। ਕੀ ਲੱਗਦਾ ਕਿ ਇਸ ਵਾਰ ਮੇਲਾ ਜਿਹੜਾ ਵਾ ਪਿਛਲੇ ਸਾਰੇ ਰਿਕਾਰਡ ਤੋੜੇਗਾ?
ਐਰਕੀ ਸਾਲ ਸਾਨੂੰ ਉਮੀਦ ਹੈ ਵੀ ਐਰਕੀ ਸਾਲ ਅ, ਸੰਗਤ ਦਾ ਬਹੁਤ ਜ਼ਿਆਦਾ ਜਮਾਵੜਾ ਰਹੇਗਾ ਇੱਥੇ, ਬਹੁਤ ਜ਼ਿਆਦਾ ਸੰਗਤ ਆਉਣ ਦੀ ਉਮੀਦ ਹੈ ਸਾਨੂੰ। ਤੇ ਸਾਡੇ ਵੱਲੋਂ ਸਾਰੇ ਮਤਲਬ ਪ੍ਰਬੰਧ ਮੁਕੰਮਲ ਮੁਕੰਮਲ ਕਰ ਲਏ ਗਏ ਨੇ ਔਰ ਅਸੀਂ ਸਾਰੀ ਸੰਗਤ ਨੂੰ ਵੱਧ ਤੋਂ ਵੱਧ ਸੱਦਾ ਦਿੰਦੇ ਹਾਂ ਵੀ ਸਾਡੀ ਕਮੇਟੀ ਵੱਲੋਂ ਸਾਰੇ ਪ੍ਰਬੰਧ ਕੀਤੇ ਗਏ ਨੇ, ਆ ਵੱਧ ਚੜ੍ਹ ਕੇ ਆਓ, ਤੁਹਾਡੇ ਅਸੀਂ ਤੁਹਾਡਾ ਇੰਤਜ਼ਾਰ ਕਰਾਂਗੇ। ਔਰ ਬਾਕੀ ਤੁਸੀਂ ਜਿਸ ਤਰ੍ਹਾਂ ਮੈਨੂੰ ਕਿਹਾ, ਪ- ਪ੍ਰਧਾਨ ਜੀ ਨੇ ਪੁੱਛਿਆ ਵੀ ਆਪ ਜੀ ਨੇ ਵੀ ਐਰਕੀ ਮੇਲਾ ਤੁਸੀਂ ਮਤਲਬ ਦਿੱਤਾ ਵਾ, ਕਿਹਨੂੰ ਕਹਿੰਦੇ ਆ, ਖੁਦ ਕਰ ਰਹੇ ਜੇ।
ਇਹਦੇ 'ਚ ਨਾ ਪਿਛਲੇ ਸਾਲ ਜਦੋਂ ਪਿਛਲੇ ਤੋਂ ਪਿਛਲੇ ਸਾਲ ਕਈ ਸਾਲਾਂ ਤੋਂ ਚੱਲਿਆ ਆ ਰਿਹਾ ਸੀਗਾ ਕਿ ਅ, ਲਗਾਤਾਰ ਮੇਲਾ ਜਿਹੜਾ ਸੀ ਆਪਾਂ ਠੇਕੇ ਦੇ ਦਿੱਤਾ ਸੀਗਾ। ਠੇਕੇ ਵਾਲੇ ਆਪਣੀ ਮਨਮਰਜ਼ੀ ਕਰਦੇ ਸੀ ਤੇ ਇਹਨਾਂ ਕੋਲ ਦੁਕਾਨਦਾਰਾਂ ਕੋਲੋਂ ਮਨਮਾਲਾ ਮਨ ਮਨ ਮੰਗੀ ਦਾ ਮਤਲਬ ਜਿਹੜਾ ਆਪਣਾ ਮਤਲਬ ਪੈਸਾ ਵਸੂਲ ਕਰਦੇ ਸੀਗੇ। ਉਹਦੇ ਨਾਲ ਕੀ ਸੀ, ਇਹ ਦੁਕਾਨਦਾਰਾਂ ਨੂੰ ਬਹੁਤ ਸ਼ੋਸ਼ਣ ਹੁੰਦਾ ਸੀ ਇਹਨਾਂ ਦਾ, ਇਹ ਫਿਰ ਪਬਲਿਕ ਦਾ ਸ਼ੋਸ਼ਣ ਕਰਦੇ ਸੀਗੇ। ਪਿਛਲੇ ਸਾਲ ਸਾਨੂੰ ਜਿੱਦਣ ਦੀਪਾਵਲੀ ਵਾਲੇ ਦਿਨ, ਜਿੱਦਣ ਖ- ਖਾਸ ਕਰਕੇ ਉਹ ਦੀਪਾਵਲੀ ਦਾ ਰੰਗ ਦਿਨ ਸੀਗਾ, ਉਸ ਦਿਨ ਇੱਥੋਂ ਕਈ ਦੁਕਾਨਦਾਰ ਆਪਣਾ ਸਮਾਨ ਸਮੇਟ ਕੇ ਵਾਪਸ ਚਲੇ ਗਏ ਉਹਨਾਂ ਦੇ ਉਤਪੀੜਨ ਤੋਂ ਪਰੇਸ਼ਾਨ ਹੋ ਕਰਕੇ। ਐਰਕੀ ਅਸੀਂ ਇਹ ਮਤਲਬ ਸਾਡੇ ਪ੍ਰਧਾਨ ਸਾਹਿਬ ਨੇ ਬੜਾ ਸਰਾਹਨੀਯ ਕੰਮ ਕੀਤਾ ਕਿ ਅਸੀਂ ਸਾਰਿਆਂ ਨੇ ਮਿਲ ਕੇ ਇੱਕ ਸਲਾਹ ਕੀਤੀ ਕਿ ਵੀ ਅਸੀਂ ਕਿਉਂ ਨਾ ਅਸੀਂ ਬਲਕਿ ਠੇਕੇ ਦੇਣ ਦੀ ਬਜਾਏ ਖੁਦ ਆਪ ਕਰੀਏ। ਇਹਦੇ 'ਚ ਅਸੀਂ ਆਪਣੇ ਸਾਰੇ ਸਟਾਫ ਨਾਲ ਗੱਲ ਕੀਤੀ, ਸਟਾਫ ਨੇ ਵੀ ਸਾਨੂੰ ਹਾਮੀ ਭਰੀ ਔਰ ਅਸੀਂ ਫਿਰ ਸਾਰੇ ਕਮੇਟੀ ਨੇ ਸਲਾਹ ਕਰਕੇ ਕਿ ਅਸੀਂ ਆਪ ਹੀ ਖੁਦ ਇਸ ਮੇਲੇ ਨੂੰ ਪ੍ਰੋਗਰਾਮ ਕਰ ਰਹੇ ਹਾਂ। ਔਰ ਸਾਡੇ ਵੱਲੋਂ ਦਾਤਾ ਬੰਦੀ ਛੋੜ ਦਿਵਸ ਦੀਆਂ ਸਭ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਔਰ ਅਸੀਂ ਇਹ ਗੱਲ ਕਵਾਂਗੇ ਕਿ ਵੀ ਜੋ ਗੁਰੂ ਗੋ ਹਰਗੋਬਿੰਦ ਸਾਹਿਬ ਮਹਾਰਾਜ ਦੇ ਜੋ ਦੱਸੇ ਹੋਏ ਮਾਰਗ ਤੇ ਆਪਾਂ ਚੱਲੀਏ, ਸਿੱਖੀ ਨੂੰ ਅਗਾਂਹ ਵਧਾਈਏ। ਔਰ ਸਾਰਿਆਂ ਨੂੰ ਮੇਰੀ ਅਪੀਲ ਹੈ ਕਿ ਵੱਧ ਚੜ੍ਹ ਕਰਕੇ ਆਓ, ਇੱਥੇ ਆ ਕੇ ਗੁਰੂ ਗੁਰੂ ਘਰ ਦੀਆਂ ਮੱਥਾ ਟੇਕੋ ਔਰ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਕਾਰ ਸੇਵਾ ਵਾਲੇ ਮਹਾਂਪੁਰਖ ਵੀ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੇ ਆ। ਬਾਬਾ ਰਵਿੰਦਰ ਸਿੰਘ ਜੀ, ਕਾਰ ਸੇਵਾ ਦਿੱਲੀ ਵਾਲੇ। ਬਾਬਾ ਜੀ, ਆਪ ਜੀ ਵੱਲੋਂ ਨਾਨਕਮਤਾ ਸਾਹਿਬ ਦੇ ਵਿੱਚ ਬਹੁਤ ਸੇਵਾਵਾਂ ਆਰੰਭ ਕਰ ਦਿੱਤੀਆਂ ਗਈਆਂ ਨੇ ਔਰ ਮੇਲੇ ਦੇ ਵਿੱਚ ਵੀ ਲੰਗਰਾਂ ਦੀ ਸੇਵਾ ਵੀ ਵੱਧ ਚੜ੍ਹ ਕੇ ਕੀਤੀ ਜਾ ਰਹੀ ਹੈ। ਸੰਗਤਾਂ ਬਹੁਤ ਲੱਖਾਂ ਦੀ ਗਿਣਤੀ ਵਿੱਚ ਇਸ ਵਾਰ ਉਮੀਦ ਆ ਕਿ ਪਿਛਲੇ ਸਾਰੇ ਰਿਕਾਰਡ ਟੁੱਟਣਗੇ। ਕੀ ਕਹਿਣਾ ਚਾਹੋਗੇ ਬਾਬਾ ਜੀ?
ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰਿਓ ਦੀਨਾ। ਅੱਜ ਦਾ ਦਿਨ ਇਹ ਪਵਿੱਤਰ ਸ੍ਰੀ ਹਰਗੋਬਿੰਦ ਸਾਹਿਬ ਜੀ ਦੀ ਯਾਦ ਨੂੰ ਮੰਨ ਕੇ ਮਨਾਇਆ ਜਾਂਦਾ, ਕਿਉਂਕਿ ਗੁਰੂ ਸ੍ਰੀ ਹਰਗੋਬਿੰਦ ਸਾਹਿਬ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾ ਹੋ ਕੇ ਅੱਜ ਦੇ ਦਿਨ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਪਹੁੰਚੇ ਸਨ। ਇਹਦੀ ਯਾਦ ਨੂੰ ਮੁੱਖ ਰੱਖਦੇ ਹੋਏ ਸਾਡੀ ਸੰਗਤ ਜਿੱਥੇ ਵੀ ਸਿੱਖ ਕੌਮ ਜਾਂ ਗੁਰੂ ਨਾਨਕ ਨਾਮ ਲੇਵਾ ਬੈਠੀ ਹੈ, ਉਹਨਾਂ ਸਾਰੇ ਹੀ ਇਹਨੂੰ ਬੜੇ ਉਤਸ਼ਾਹ ਤੇ ਚਾਅ ਨਾਲ ਮਨਾ ਰਹੇ ਆ। ਅਤੇ ਉਸ ਲੜੀ ਦੇ ਵਿੱਚ ਜਦ ਸੀ ਦਰਬਾਰ ਸਾਹਿਬ, ਉਸ ਤੋਂ ਬਾਅਦ ਸ਼ਾਇਦ ਮੈਂ ਦੇਖਿਆ ਵੀ ਜਿਹੜਾ ਨਾਨਕਮਤਾ ਸਾਹਿਬ ਹੈ ਇੱਥੇ ਦੂਸਰੇ ਸਥਾਨ 'ਤੇ ਵੀ ਹੈ ਇਹ ਵੀ ਜੋ ਦੀਵਾਲੀ ਦਾ ਮੇਲਾ, ਚਾਹੇ ਦੂਸਰਾ ਸਮਾਜ ਆਪਣਾ ਹਿੰਦੂ ਸਮਾਜ ਹੈ, ਉਹ ਵੀ ਇੱਥੇ ਹਰ ਤਰ੍ਹਾਂ ਨਾਲ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਔਰ ਰਹੀ ਗੱਲ ਆਪ ਜੀ ਨੇ ਜੋ ਸੇਵਾ ਦੀ ਗੱਲ ਕੀਤੀ ਹੈ, ਸੇਵਾ ਤਾਂ ਸਾਰੀ ਸੰਪਰਦਾਇ ਲੱਗੀ ਨੇ, ਸਾਡੇ ਬਾਬਾ ਨਰਿੰਦਰ ਸਿੰਘ, ਬਾਬਾ ਬਲਵਿੰਦਰ ਸਿੰਘ ਹਜ਼ੂਰ ਸਾਹਿਬ ਦੇ ਸੰਪਰਦਾਇ ਲੰਗਰ ਦੇ ਵਿੱਚ, ਔਰ ਫਿਰ ਬਿਲਾਸਪੁਰ, ਰਾਮਪੁਰ ਸੰਗਤਾਂ ਨੇ ਲੰਗਰ ਵੀ ਲਗਾਏ ਹੋਏ ਆ ਅਤੇ ਕਾਰ ਸੇਵਾ ਦੇ ਵਿੱਚ ਕਾਫੀ ਸਹਿਯੋਗ ਹੈ ਸੰਗਤਾਂ ਦਾ। ਔਰ ਇਹਦੇ ਵਿੱਚ ਇੱਥੇ ਦੀ ਮੈਨੇਜਮੈਂਟ ਕਮੇਟੀ ਦਾ ਵੀ ਬਹੁਤ ਵੱਡਾ ਰੋਲ ਹੈ, ਜਿਨ੍ਹਾਂ ਨੇ ਪੂਰੀ ਸੂਝ ਨਾਲ ਪ੍ਰਧਾਨ ਸਾਹਿਬ, ਸਾਡੇ ਸੈਕਟਰੀ ਸਾਹਿਬ ਔਰ ਪੂਰੀ ਟੀਮ ਨੂੰ ਨਾਲ ਲੈ ਕੇ ਇਸ ਮੇਲੇ ਨੂੰ ਪੂਰੀ ਤਰਤੀਬ ਨਾਲ ਇੱਕ ਬੰਨ੍ਹ ਕੇ ਰੱਖਿਆ। ਅਸੀਂ ਸੰਗਤ ਨੂੰ ਇਹ ਕਹਿੰਦੇ ਵੀ ਇਹ ਜਿਹੜਾ ਤਿਉਹਾਰ ਹੈ, ਇਹ ਅਮਨ ਸ਼ਾਂਤੀ ਤੇ ਚੈਨ ਦਾ ਤਿਉਹਾਰ ਹੈ, ਇਸ ਨੂੰ ਪੂਰੀ ਖੁਸ਼ੀ ਦੇ ਨਾਲ ਮਨਾਇਆ ਜਾਵੇ।
ਖੁਸ਼ੀਆਂ ਦਾ ਤਿਉਹਾਰ ਹੈ ਜੀ, ਚਾਨਣ ਦਾ ਤਿਉਹਾਰ ਹੈ। ਇਹਦੇ ਵਿੱਚ ਕੋਈ ਜਿਹੜੇ ਸ਼ਰਾ- ਸ਼ਰਾਰਤੀ ਅਨਸਰ ਆਉਂਦੇ ਆ, ਉਹਨਾਂ ਨੂੰ ਵੀ ਆਪਣਾ ਜਿਹੜਾ ਵਾ ਗੁਰੇਜ਼ ਕਰਨਾ ਚਾਹੀਦਾ ਵੀ ਇੱਥੇ ਆਣ ਕੇ ਕਿਸ ਤਰ੍ਹਾਂ ਦੀ ਸ਼ੈਤਾਨੀ ਨਾ ਕਰਨ।
ਹਾਂ, ਥੋੜ੍ਹਾ ਮੋਟਾ ਸਮਾਜ ਦੇ ਵਿੱਚ ਆਉਂਦੇ, ਇਹਦੇ ਕੋਲ ਹਰ ਤਰ੍ਹਾਂ ਦੇ ਹੈ, ਪਰਮੇਸ਼ਰ ਨੇ ਆਹ ਹਰ ਇੱਕ ਨੂੰ ਅਲੱਗ, ਜਿਵੇਂ ਕਹਿੰਦੇ ਵੀ ਅਲੱਗ ਸਰੂਪ ਦਿੱਤਾ ਹੈ ਔਰ ਅਲੱਗ ਉਹਦੀ ਬੁੱਧ ਦਿੱਤੀ ਹੈ, ਆਪਣੀ ਬੁੱਧ ਦੇ ਮੁਤਾਬਕ ਹੈ। ਪਰ ਇਹੀ ਹੈ ਵੀ ਗੁਰੂ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੀ ਬਹੁਤ ਵੱਡੀ ਮਿਹਰ ਹੈ, ਐਸਾ ਕਦੇ ਕੁਛ ਹੋਇਆ ਨਹੀਂ ਹੈ ਔਰ ਅੱਗੇ ਵੀ ਹੋਣੇ ਵਾਲਾ ਨਹੀਂ।
ਬਿਲਕੁਲ ਜੀ, ਇਹ ਸਨ ਬਾਬਾ ਰਵਿੰਦਰ ਸਿੰਘ ਜੀ ਔਰ ਬਾਬਾ ਜੀ ਕਾਰ ਸੇਵਾ ਵਾਲੇ ਵੀ ਆਏ ਹੋਏ ਨੇ। ਆਪ ਜੀ ਕੀ ਕਹਿਣਾ ਚਾਹੋਗੇ ਬਾਬਾ ਜੀ? ਬੜਾ ਬੁਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੀਵਾਲੀ ਦੀਆਂ ਗੁਰੂ ਤੇ ਬੰਦੀ ਛੋੜ ਦਿਵਸ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਤੇ ਸਾਰੀ ਸੰਗਤ ਵੱਧ ਤੋਂ ਵੱਧ ਆਣ ਕੇ ਦਰਸ਼ਨ ਮੇਲੇ ਕਰੇ, ਦੀਦਾਰੇ ਕਰੇ, ਗੁਰੂ ਸਾਹਿਬ ਦੇ ਅੱਗੇ ਸੀਸ ਝੁਕਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਸਨ ਸਾਡੇ ਕਾਰ ਸੇਵਾ ਵਾਲੇ ਮਹਾਂਪੁਰਖ। ਨਾ ਕੋ ਬੈਰੀ ਨਾ ਹੀ ਬਗਾਨਾ, ਸਗਲ ਸੰਗ ਹਮਕੋ ਬਣਿਆਈ, ਜੋ ਪ੍ਰਭ ਕੀਨੋ ਸੋ ਭਲ ਮਾਨਿਓ, ਇਹ ਸਮਤ ਸਾਧੂ ਤੇ ਪਾਈ। ਸਾਡੇ ਮਹਾਂਪੁਰਖਾਂ ਨੇ ਕਿਸੇ ਦੇ ਨਾਲ ਕੋਈ ਵੈਰ ਨਹੀਂਗਾ, ਸਾਰਿਆਂ ਦੀ ਹੀ ਭਲਾਈ ਮੰਗਦੇ ਨੇ, ਸੁੱਖ ਹੀ ਮੰਗਦੇ ਨੇ। ਔਰ ਸਾਡੇ ਨਾਲ ਬਲਾਕ ਪ੍ਰਮੁੱਖ ਸਾਹਿਬ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੇ ਆ। ਹਾਂਜੀ ਪ੍ਰਮੁੱਖ ਸਾਹਿਬ, ਆਪ ਜੀ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਬੰਦੀ ਛੋੜ ਦਿਵਸ ਤੇ ਮੈਂ ਸਭ ਨੂੰ, ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ। ਤੇ ਇਹ ਇੱਕ ਇਤਿਹਾਸਿਕ ਮੇਲਾ ਹੈ, ਇਹ ਬਹੁਤ ਸਮੇਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਤੇ ਐਤਕੀ ਪਹਿਲੀ ਵਾਰ ਜਿਹੜਾ ਉਪਰਾਲਾ ਕੀਤਾ ਗਿਆ ਕਮੇਟੀ ਵੱਲੋਂ, ਮੈਨੂੰ ਲੱਗਦਾ ਬਹੁਤ ਵਧੀਆ ਉਪਰਾਲਾ ਹੈ। ਤੇ ਜਿਹਦੇ ਵਿੱਚ ਸਾਡੇ ਕਾਰ ਸੇਵਾ ਬਾਬਾ ਜੀ, ਬਾਬਾ ਰਵੀ ਜੀ ਔਰ ਬਾਬਾ ਮੋਹਨ ਸਿੰਘ ਜੀ ਜਿਹੜੇ ਲੰਗਰ ਦੀ ਸੇਵਾ ਕਰ ਰਹੇ ਨੇ, ਇਹ ਮੈਨੂੰ ਲੱਗਦਾ ਹੈ ਕਿ ਬਹੁਤ ਅੱਛੀ ਵਿਵਸਥਾ ਬਣਨ ਵਾਲੀ ਹੈ ਔਰ ਜਿਹਦੇ ਵਿੱਚ ਸਾਰੀ ਸੰਗਤਾਂ ਨੇ ਆਪਣਾ ਇੱਥੇ ਅ, ਦਰਸ਼ਨ ਕਰਨੇ ਆ ਤੇ ਬਹੁਤ ਅੱਛਾ ਐਕਸਪੀਰੀਅੰਸ ਹੋਏਗਾ। ਜਿਹੜੇ ਪਿਛਲੇ ਐਕਸਪੀਰੀਅੰਸ ਰਹੇ ਨੇ, ਥੋੜ੍ਹੇ ਜਿਹੇ ਕਿਤੇ ਨਾ ਕਿਤੇ ਉਹਦੇ ਵਿੱਚ ਕਮੀ ਰਹੀ ਹੈ, ਉਹਨਾਂ ਕਮੀਆਂ ਨੂੰ ਦੂਰ ਕਰਕੇ ਇਹ ਬਹੁਤ ਹੀ ਅੱਛਾ ਔਰ ਬਹੁਤ ਸਕਸੈਸਫੁਲ ਰਹੇਗਾ ਅੱਗੇ। ਤੇ ਇਸੇ ਨਾਲ ਮੈਂ ਸਾਰੀ ਸੰਗਤ ਨੂੰ ਉਮੀਦ ਨਾਲ ਇਹ ਉਮੀਦ ਕਰਦਾ ਕਿ ਬਹੁਤ ਅੱਛਾ ਵਿਵਹਾਰ ਰਹੇ ਇੱਥੇ, ਤਾਂ ਕਿ ਕਿਸੇ ਨੂੰ ਵੀ ਕੋਈ ਅੱਗੇ ਪਰੇਸ਼ਾਨੀ ਨਾ ਹੋਏ ਤੇ ਸਾਰੀ ਸੰਗਤ ਦਰਸ਼ਨ ਕਰੇ ਤੇ ਬਹੁਤ ਖੁਸ਼ੀਆਂ ਦਾ ਤਿਉਹਾਰ ਹੈ।
ਖੁਸ਼ੀਆਂ ਦੇ ਨਾਲ ਤਿਉਹਾਰ ਮਨਾਓ।
ਸਾਰੇ ਇਸ ਮੌਕੇ ਤੇ ਮੈਨੂੰ ਲੱਗਦਾ ਰਲ ਮਿਲ ਕੇ ਆਪਾਂ ਇਹ ਮੇਲੇ ਨੂੰ ਸਕਸੈਸਫੁਲ ਬਣਾਈਏ। ਬਹੁਤ ਬਹੁਤ ਧੰਨਵਾਦ।
ਬਿਲਕੁਲ ਜੀ, ਕਮੇਟੀ ਦੇ ਉਪਰਾਲੇ ਆ, ਜੇ ਅਸੀਂ ਸਾਰਿਆਂ ਆਪਣਾ ਫਰਜ਼ ਮੰਨ ਕੇ ਉਹਨਾਂ ਦਾ ਸਹਿਯੋਗ ਕਰੀਏ। ਸਾਡੇ ਸੰਤ ਮਹਾਂਪੁਰਖ ਵੀ ਆਏ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਕਮੇਟੀ ਮੈਂਬਰਾਂ ਦਾ ਵੀ ਧੰਨਵਾਦ ਆ ਵੀ ਜਿਹੜੇ ਇੱਥੇ ਨਵੇਂ ਕੁਝ ਤਰੀਕੇ ਅਪਣਾਏ ਗਏ ਨੇ। ਲੰਗਰ ਦੀ ਥੋੜ੍ਹੀ ਜਿਹੀ ਸਮੱਸਿਆ ਹੁੰਦੀ ਕਿਉਂਕਿ ਇੱਥੇ ਸੰਗਤਾਂ ਬਹੁਤ ਜ਼ਿਆਦਾ ਹੁੰਦੀਆਂ, ਲੰਗਰ ਦੋ ਚੱਲਦੇ ਹੁੰਦੇ ਸਨ। ਇਸ ਵਾਰ ਜਿਹੜੇ ਆ ਲੰਗਰ ਚਾਰ ਚੱਲਣਗੇ, ਇੱਕ ਬਾਬਾ ਮੋਹਨ ਸਿੰਘ ਜੀ ਦਾ ਲੰਗਰ ਚਲਾ ਰਿਹਾ ਔਰ ਇੱਕ ਅਮ, ਅ, ਕਾਰ ਸੇਵਾ ਵਾ ਆਪਣੇ ਦਿੱਲੀ ਵਾਲਿਆਂ ਵੱਲੋਂ ਦੋ ਲੰਗਰ ਚੱਲਣਗੇ। ਕਮੇਟੀ ਦਾ ਲੰਗਰ ਤਾਂ ਪਹਿਲਾਂ ਚੱਲਦਾ ਹੀ ਚੱਲਦਾ ਵਾ। ਹੋਰ ਵੀ ਮੇਲੇ ਦੇ ਵਿੱਚ ਘੁੰਮ ਕੇ ਸੰਗਤ ਦੇ ਨਾਲ ਗੱਲਬਾਤ ਬਾਤ ਕਰਕੇ ਅਸੀਂ ਆਪ ਜੀ ਦੇ ਸਨਮੁਖ ਰੱਖਦੇ ਰਹਾਂਗੇ। ਧੰਨਵਾਦ।